ਇਹ ਅ, ਗੁਲਜਾਰ ਅ, ਨਟਰਾਜਨ ਜੀ ਹੈਗੇ ਨੇ, ਜੁਆਇੰਟ ਸੈਕਟਰੀ ਫੂਡ। ਅੱਜ ਵੈਸੇ ਹੀ ਅਚਨਚੇਤ ਮੰਡੀਆਂ ਦਾ ਦੌਰਾ ਕਰਨ ਵਾਸਤੇ ਆਏ ਸੀਗੇ। ਖੰਨਾ ਮੰਡੀ ਬੜੀ ਵਧੀਆ ਉਹਨਾਂ ਨੂੰ ਲੱਗੀ, ਸਾਰੇ ਬੜੇ ਉਚੇਚੇ ਪ੍ਰਬੰਧ ਲੱਗੇ ਉਹਨਾਂ ਨੂੰ ਤੇ ਨਾਰਮਲ ਦੌਰੇ ਦੇ ਵਿੱਚ ਆਏ ਸੀਗੇ।
ਮੈਡਮ ਜੀ, ਉਹਨਾਂ ਨੇ ਕੀ ਕੀ ਚੈੱਕ ਕੀਤਾ?
ਹੈ ਜੀ ਕਿ ਆਪਣੇ ਵੀਟ ਕਿਵੇਂ ਆਂਦੀ ਹੈ, ਕਿਵੇਂ ਉਹਦੀ ਸਟਿਚਿੰਗ ਹੁੰਦੀ ਹੈ, ਕਿਵੇਂ ਪ੍ਰਾਈਵੇਟ ਖਰੀਦ ਹੋ ਰਹੀ ਹੈ, ਕਿਵੇਂ ਏਜੰਸੀਜ਼ ਦੀ ਖਰੀਦ ਹੋ ਰਹੀ ਹੈ, ਲੇਬਰ ਜਿਹੜੀ ਹੈਗੀ ਹੈ ਉਹ ਕੰਮ ਕਿਵੇਂ ਕਰ ਰਹੀ ਹੈ। ਹਰ ਇੱਕ ਚੀਜ਼ ਨੂੰ ਬੜੇ ਬਾਰੀਕੀ ਨਾਲ ਉਹਨਾਂ ਨੇ ਦੇਖਿਆ ਹੈ, ਵਾਚਿਆ ਹੈ ਤੇ ਬੜੇ ਮਤਲਬ ਸੈਟੀਸਫਾਈਡ ਗਏ ਨੇ, ਕੋਈ ਐਦਾਂ ਦਾ ਇਸ਼ੂ ਨਹੀਂ ਆਇਆ।
ਤੇ ਕੋਈ
ਚ ਆਪਣੇ ਨਾਰਮਲੀ ਆਂਦੀ ਹੈ ਜੀ ਨੱਬੇ ਹਜ਼ਾਰ ਐਮਟੀ ਤੇ ਆਪਾਂ ਤਕਰੀਬਨ ਚਾਲੀ ਦੇ ਹੈਗੇ ਆ ਜੀ। ਤੇ ਜੇ ਆਪਾਂ ਆਪਣੀ ਲਿਫਟਿੰਗ ਦੀ ਗੱਲ ਕਰੀਏ ਜੀ, ਤੇ ਲਿਫਟਿੰਗ ਆਪਣੀ ਅਹ, ਇੱਕ ਸੌ ਨੱਬੇ ਪਰਸੈਂਟ ਤੇ ਚੱਲ ਰਹੀ ਹੈ ਅੱਜ ਦੇ ਦਿਨ।
ਤੇ ਪੇਮੈਂਟ ਦਾ ਕਿਸ ਤਰ੍ਹਾਂ ਚੱਲ ਤੇ ਹੋਰ ਮੈਮ, ਜਿਹੜਾ ਸੀਜ਼ਨ ਕਦੋਂ ਤੱਕ ਚੱਲਣ ਦੀ ਸੰਭਾਵਨਾ, ਕਿੰਨਾ ਲੰਬਾ ਜਾ ਸਕਦਾ?
ਸੀਜ਼ਨ ਕਿਉਂਕਿ ਥੋੜਾ ਜਿਹਾ ਲੇਟ ਸ਼ੁਰੂ ਹੋਇਆ ਹੈਗਾ ਤੇ ਇਸ ਕਰਕੇ ਸਾਨੂੰ ਲੱਗ ਰਿਹਾ ਹੈਗਾ ਕਿ ਸ਼ਾਇਦ ਪੰਜ ਦਸ ਮਈ ਹੋ ਜਾਏਗਾ ਜੀ। ਬਟ ਵੈਸੇ ਮੰਡੀ 'ਚ ਕਿਸੇ ਵੀ ਮੈਨੂੰ ਨਹੀਂ ਲੱਗਦਾ, ਅੱਜ ਸਰ ਵੀ ਆ ਕੇ ਅ, ਗਏ ਨੇ, ਕਿਸਾਨਾਂ ਤੋਂ ਸਾਰਿਆਂ ਨਾਲ ਉਹਨਾਂ ਨੇ ਪੁੱਛ ਪੜਤਾਲ ਕੀਤੀ ਹੈ, ਉਹ ਬੜੇ ਸੈਟੀਸਫਾਈਡ ਗਏ ਨੇ, ਕੋਈ ਐਦਾਂ ਦੀ ਗੱਲ ਨਹੀਂ।
ਸੈਂਟਰ ਵੱਲੋਂ ਜੁਆਇੰਟ ਸੈਕਟਰੀ ਫੂਡ ਯੂਨੀਅਨ ਤੋਂ ਆਏ ਸੀ ਤੇ ਉਹਨਾਂ ਦੇ ਨਾਲ ਅੰਜੂ ਭਾਸਕਰ, ਐਡੀਸ਼ਨਲ ਡਾਇਰੈਕਟਰ ਫੂਡ, ਤੇ ਬਾਕੀ ਸਾਰੇ ਜਿਹੜੇ ਦੇ ਅਫਸਰ ਸਾਹਿਬ ਆਏ ਸੀ, ਉਹ ਦੇਖਣ ਵਾਸਤੇ ਆਏ ਸੀ ਮੰਡੀ ਦੇ ਵਿੱਚ ਵੀ ਕੀ ਸਿਸਟਮ ਹੈ, ਕਿਵੇਂ। ਤੇ ਹੁਣ ਬੜੀ ਜਦੋਂ ਆਏ ਤਾਂ ਉਹਨੇ ਬੜੀ ਤਸੱਲੀ ਪ੍ਰ- ਪ੍ਰਗਟ ਕੀਤੀ ਵੀ ਜੋ ਪੰਜਾਬ ਦੇ ਵਿੱਚ ਮੰਡੀ ਸਿਸਟਮ ਹੈ ਮੰਡੀਕਰਨ ਦਾ, ਬਹੁਤ ਵਧੀਆ ਚੱਲ ਰਿਹਾ ਹੈ ਤੇ ਪੰਜਾਬ ਸਰਕਾਰ ਵੱਲੋਂ ਜੋ ਕੰਮਕਾਰ ਹੋ ਰਹੇ ਨੇ ਤੇ ਕਿਸਾਨਾਂ ਦੇ ਖਾ- ਦੇ ਉਹ ਵਧੀਆ ਹੋ ਰਹੇ।
ਕੋਈ ਹਦਾਇਤਾਂ ਜਾਂ ਕੋਈ ਅ, ਦੱਸਿਆ ਵੀ?
ਹਦਾਇਤਾਂ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਜਿਹੜੀ ਸਾ- ਜਿਹੜੀ ਸਾਡੀ ਜਿਹੜੀ ਆੜ੍ਹਤ ਢਾਈ ਪਰਸੈਂਟ ਬਣਦੀ ਹੈ ਵੀ ਉਹ ਆਪਣਾ ਢਾਈ ਪਰਸੈਂਟ ਦਿੱਤੀ ਜਾਵੇ ਸਾਨੂੰ। ਇਹ ਸੈਂਟਰ ਸਰਕਾਰ ਵੱਲੋਂ ਉਹ ਸਾਡੀ ਸ- ਜਿਹੜੀ ਆੜ੍ਹਤ ਫਰੀਜ਼ ਕਰਤੀ, ਸਾਨੂੰ ਪੰਤਾਲੀ ਰੁਪਏ ਮਿਲਦੇ ਨੇ, ਬਣਦੇ ਸਾਡੇ ਸਤਵੰਜਾ ਰੁਪਏ।
ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ
ਕੋਈ ਤੰਗੀ ਨਹੀਂ। ਲੇਬਰ ਬਾਰੇ ਵੀ ਅਸੀਂ ਕਿਹਾ ਵੀ ਲੇਬਰ ਬਹੁਤ ਘੱਟ, ਲੇਬਰ ਦੀ ਜਿਹੜੀ ਪੇਮੈਂਟ, ਪੈਸੇ, ਜਿਹੜੀ ਮਜ਼ਦੂਰੀ ਬਹੁਤ ਘੱਟ ਹੈ, ਉਹ ਵਧਾਈ ਜਾਵੇ।